ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦੱਸ ਰਹੇ ਹਾਂ ਆਪਾਂ ਆਹ ਪੌਦੇ ਬਾਰੇ। ਇਹ ਪੌਦਾ ਦੇਖਣ ਨੂੰ ਤਾਂ ਆਪਾਂ ਨੂੰ ਆਮ ਜਿਹਾ ਲੱਗਦਾ, ਪਰ ਇਹ ਬਹੁਤ ਜ਼ਿਆਦਾ ਗੁਣਕਾਰੀ ਆ। ਇਹ ਪੌਦੇ ਦਾ ਨਾਂ ਹੈਗਾ ਫਾਲਸਾ। ਜਿਹੜੇ ਉੱਤੇ ਆ ਇਹਦੇ ਬੇਰ ਲੱਗੇ ਆ, ਇਹ ਜਮਾ ਜਿਵੇਂ ਆਪਣੇ ਮਲਿਆਂ ਦੇ ਬੇਰ ਹੁੰਦੇ ਉਸ ਤਰ੍ਹਾਂ ਕਿਰ ਜਾਂਦੇ ਆ। ਤੇ ਇਹਦੇ ਖਾਣ ਦੇ ਨਾਲ ਬਹੁਤ ਜ਼ਿਆਦਾ ਜਿਹੜੀਆਂ ਪ੍ਰੋਬਲਮਾਂ ਸੋਲਵ ਹੁੰਦੀਆਂ, ਜਿਵੇਂ ਕਿ ਅੱਜ ਕੱਲ੍ਹ ਹਾਰਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਵੀ ਅੱਜ ਕੱਲ੍ਹ ਜਿਵੇਂ ਚੜ੍ਹਦੀ ਜਵਾਨੀ ਦੇ ਵਿੱਚ ਕਹਿੰਦੇ ਮੁੰਡੇ ਓਵਰਡੋਜ਼ ਨਾਲ ਜਾਂ ਐਵੇਂ ਜਾਂ ਉਵੇਂ ਵੀ ਅਟੈਕ ਦੇ ਨਾਲ, ਬਿਮਾਰੀਆਂ ਦੇ ਨਾਲ ਮਰ ਜਾਂਦੇ ਆ, ਤੇ ਉਹ ਸੰਘਣੇ ਖੂਨ ਦੇ ਕਾਰਨ ਹੁੰਦੇ ਆ। ਜਿਹੜਾ ਬੰਦਾ ਆਹ ਚੀਜ਼ ਦਾ ਉਪਯੋਗ ਕਰਦਾ, ਜਿਹੜਾ ਇਹਦਾ ਫਲ ਖਾਂਦਾ, ਸੇਵਨ ਕਰਦਾ, ਉਹਨੂੰ ਕਦੇ ਵੀ ਹਾਰਟ ਅਟੈਕ ਨਹੀਂ ਆਊਗਾ, ਕਿਉਂਕਿ ਇਹ ਬਹੁਤ ਤਕੜੀ ਗੁਣਕਾਰੀ ਚੀਜ਼ ਆ। ਇਹ ਖੂਨ ਨੂੰ ਪਤਲਾ ਕਰਦੀ ਆ ਤੇ ਮਾਤਰਾ ਸਹੀ ਕਰਦੀ ਆ, ਬਾਡੀ ਨੂੰ ਸਹੀ ਰੱਖਦੀ ਆ, ਤੇ ਉਹਦੀ ਮਾਤਰਾ ਦੇ ਵਿੱਚ ਜਿੰਨੇ ਵੀ ਆਪਾਂ ਨੂੰ ਪ੍ਰੋਟੀਨ ਦੀ ਲੋੜ ਹੁੰਦੀ ਆ, ਉਨੀ ਦਿੰਦੀ ਆ। ਇਹਨੂੰ ਫਾਲਸਾ ਕਹਿੰਦੇ ਆ। ਇਹ ਬੂਝਾ ਪੌਦਾ ਆਮ ਨਰਸਰੀਆਂ ਤੋਂ, ਯੂਨੀਵਰਸਿਟੀ ਤੋਂ ਕਿਤੋਂ ਵੀ ਲੈ ਸਕਦੇ ਹੋ। ਇਹਨੂੰ ਲਾਉਣਾ ਚਾਹੀਦਾ, ਇਹਦੇ ਵਿੱਚ ਬਹੁਤ ਗੁਣਕਾਰੀ ਆ। ਇਹ ਮੈਡੀਸਨ ਦੇ ਵਿੱਚ ਵੀ ਵਰਤਿਆ ਜਾਂਦਾ ਹੈਗਾ। ਇਹਦੇ ਬਹੁਤ ਗੁਣ ਜ਼ਿਆਦੇ ਨੇ, ਕਿਉਂਕਿ ਇਹਦੇ ਨਾਲ ਹਾਰਟ ਅਟੈਕ ਦੀ ਪ੍ਰੋਬਲਮ ਦੇ ਬਹੁਤ ਜ਼ਿਆਦਾ ਚਾਂਸ ਘੱਟ ਜਾਂਦੇ ਨੇ। ਇਹਦਾ ਸੇਵਨ ਕਰਨਾ ਬਹੁਤ ਜ਼ਰੂਰੀ ਆ। ਇਹਨੂੰ ਫਾਲਸਾ ਕਹਿੰਦੇ ਆ ਜੀ। ਬਾਈ ਜੀ, ਜਿਹੜਾ ਆਹ ਪੌਦਾ ਨਾ, ਆਹ ਪੌਦੇ ਦੀ ਅੱਜ ਦੀ ਡਿਮਾਂਡ ਬਹੁਤ ਆ। ਇਹਨੂੰ ਅੰਜੀਰ ਕਹਿੰਦੇ ਆ। ਇਹ ਅੰਜੀਰ ਜਿਵੇਂ ਕਿ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਹੱਡਾ ਗੋਡੇ ਮੋਢੇ ਟੁੱਟ ਜਾਂਦੇ ਆ, ਉਹਨਾਂ ਦੀ ਦੁਬਾਰੇ ਵੀ ਤਾਕਤ ਨਹੀਂ ਰਹਿੰਦੀ, ਸਮਰੱਥਾ ਨਹੀਂ ਰਹਿੰਦੀ, ਤੇ ਇਹਦੇ ਬਹੁਤ ਜ਼ਿਆਦਾ ਗੁਣ ਆ। ਇਹ ਬਈ ਹੱਡੀ ਦੀ, ਰੀੜ੍ਹ ਦੀ ਹੱਡੀ, ਹੋਰ ਚੀਜ਼ਾਂ ਵਾਸਤੇ ਬਹੁਤ ਚੀਜ਼ ਆ। ਇਹ ਬਾਜ਼ਾਰ ਦੇ ਵਿੱਚੋਂ ਵੀ ਮਿਲ ਜਾਂਦੀ ਆ ਤੇ ਇਹਨੂੰ ਬਾਜ਼ਾਰ ਦੇ ਵਿੱਚ ਇਹ ਸੁੱਕੀ ਵੀ ਮਿਲ ਜਾਂਦੀ ਆ, ਤੇ ਆਮ ਤੌਰ ਇਹ ਫਲ ਵੀ ਹੁੰਦਾ ਗਾ। ਇਹ ਮਰਦਾਨਾ ਕਮਜ਼ੋਰੀ ਨੂੰ ਵੀ ਦੂਰ ਕਰਦੀ ਆ। ਇਹਦੀ ਸੇਵਨ ਕਰਨ ਲਈ ਬਹੁਤ ਬੰਦੇ ਕਰਦੇ ਆ, ਬਾਜ਼ਾਰ ਦੇ ਵਿੱਚੋਂ ਲੈ ਕੇ ਵੀ ਕਰ ਲੈਂਦੇ ਨੇ। ਇਹ ਸਵੇਰੇ ਤੇ ਸ਼ਾਮ ਦੋ ਖਾਣੀ ਚਾਹੀਦੀ। ਜਿਹੜੀ ਬਾਜ਼ਾਰ ਦੇ ਵਿੱਚੋਂ ਮਿਲਦੀ ਆ ਆਪਾਂ ਨੂੰ, ਉਹ ਮੰਨ ਕੇ ਚਲੋ ਲਾਹਾਵਾਦੀ ਹੁੰਦੀ ਆ। ਉਹ ਜਿਹੜੀ ਆਪਾਂ ਦੁੱਧ ਦੇ ਨਾਲ ਲੈ ਸਕਦੇ ਆ ਦੋ ਤੋਂ ਚਾਰ, ਉਹ ਮੰਨ ਕੇ ਚੱਲੋ ਵੀ ਉਹਦਾ ਕੋਈ ਨੁਕਸਾਨ ਨਹੀਂ। ਆਯੁਰਵੈਦਿਕ ਚੀਜ਼ਾਂ ਨੇ ਸਾਰੀਆਂ ਇਹ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਦੇਸੀ ਚੀਜ਼ਾਂ ਨੇ, ਇਹਨੂੰ ਕੋਈ ਵਰਤਣਾ ਚਾਹੀਦਾ। ਇਹਨੂੰ ਅੰਜੀਰ ਕਹਿੰਦੇ ਆ ਬਈ, ਅੰਜੀਰ।